ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਵ ਫੋਰਐਵਰ ਵਿੱਚ। ਦੇਖੋ ਅੱਜ ਦੀ ਬ੍ਰੇਕਿੰਗ ਨਿਊਜ਼।
ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ Australia 'ਚ ਕਿਵੇਂ ਪੰਜਾਬੀ ਖੇਤੀ ਕਰਕੇ ਕਰੋੜਾਂ ਡਾਲਰ ਕਮਾ ਰਹੇ ਨੇ। ਜੀ ਹਾਂ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਖਬਰ ਵੱਲ। ਇਹ ਗੱਲ ਤਾਂ ਸੌ ਫੀਸਦੀ ਸੱਚ ਹੈ ਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ, ਪੰਜਾਬ ਵਰਗਾ ਮਾਹੌਲ ਬਣਾ ਲੈਂਦੇ ਨੇ। ਹੱਡ ਤੋੜਵੀਂ ਮਿਹਨਤ ਸਦਕਾ ਹੀ ਉਹ ਸਫਲਤਾ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਹਨ, ਭਾਵੇਂ ਉਹ ਕੋਈ ਵੀ ਕਿੱਤਾ ਕਿਉਂ ਨਾ ਹੋਵੇ। ਅੱਜ ਅਸੀਂ ਗੱਲ ਕਰ ਰਹੇ ਹਾਂ Australia ਵਿੱਚ ਰਹਿੰਦੇ ਪੰਜਾਬੀ ਕਿਸਾਨਾਂ ਦੀ। ਇੱਥੇ ਰਹਿੰਦੇ ਪੰਜਾਬੀ ਕਿਸਾਨ ਗੰਨੇ ਅਤੇ ਕੇਲੇ ਦੀ ਖੇਤੀ ਤੋਂ ਬਾਅਦ ਬਲੂਬੇਰੀ ਦੀ ਖੇਤੀ ਕਰ ਰਹੇ ਹਨ, ਜੋ ਕਿ ਬਹੁਤ ਹੀ ਮਹਿੰਗੇ ਭਾਅ ਵਿੱਚ ਵਿਕ ਰਹੀ ਹੈ। ਬਲੂਬੇਰੀ ਦੀ ਕਾਸ਼ਤ ਵਿੱਚ ਇੱਕ ਸੌ ਚਾਲੀ ਪੰਜਾਬੀ ਕਿਸਾਨ ਸਹਿਕਾਰੀ ਗਰੁੱਪ ਬਣਾ ਕੇ ਤਾਲਮੇਲ ਨਾਲ ਕੰਮ ਕਰ ਰਹੇ ਹਨ। Australia ਦੇ ਸੂਬਾ ਨਿਊ ਸਾਊਥ ਵੇਲਜ਼ ਦੇ ਮੱਧ ਉੱਤਰੀ ਕਿਨਾਰੇ ਸਥਿਤ ਕੌਫਸ ਹਾਰਬਰ ਲੰਬੇ ਸਮੇਂ ਤੋਂ ਫਸਲਾਂ ਲਈ ਪ੍ਰਸਿੱਧ ਮੰਨਿਆ ਗਿਆ ਹੈ। ਇੱਥੇ ਪੰਜਾਬੀਆਂ ਦੇ ਪਹਿਲਾਂ ਗੰਨੇ ਅਤੇ ਕੇਲੇ ਦੇ ਫਾਰਮ ਸਨ, ਹੁਣ ਮਹਿੰਗੇ ਭਾਅ ਵਰਗੀ ਬਲੂਬੇਰੀ ਦੇ ਖੇਤ ਨਜ਼ਰ ਆਉਂਦੇ ਹਨ। ਇੱਥੇ ਦੱਸ ਦਈਏ ਕਿ Australia ਵਿੱਚ ਤੇਜ਼ੀ ਨਾਲ ਵੱਧ ਰਹੀ ਬਲੂਬੇਰੀ ਉਤਪਾਦਨ ਦੀ ਮੰਗ 'ਚ ਪਚਾਸੀ ਫੀਸਦੀ ਤੋਂ ਜ਼ਿਆਦਾ ਹਿੱਸਾ ਇਕੱਲੇ ਕੌਫਸ ਹਾਰਬਰ ਦਾ ਹੈ। ਇਸ ਖਿੱਤੇ ਵਿੱਚ ਬਹੁਤ ਹੀ ਸਦਭਾਵਨਾ ਦੇ ਮਾਹੌਲ ਨਾਲ ਇੱਥੇ ਵਸਦੇ ਕਰੀਬ ਢਾਈ ਸੌ ਪੰਜਾਬੀ ਜੁੜੇ ਹਨ। ਕਰੀਬ ਸਾਢੇ ਸੱਤ ਸੌ ਹੈਕਟੇਅਰ ਰਕਬੇ ਵਿੱਚ ਬਲੂਬੇਰੀ ਦੀ ਖੇਤੀ ਹੁੰਦੀ ਹੈ। ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਉਹਨਾਂ ਦੇ ਅਦਾਰੇ ਦਾ ਉਤਪਾਦਨ ਪੈਂਤੀ ਸੌ ਟਨ ਸੀ, ਜੋ ਕਿ ਲਗਭਗ ਨੌਂ ਕਰੋੜ ਡਾਲਰ ਦਾ ਕਾਰੋਬਾਰ ਰਿਹਾ ਹੈ। ਇਸ ਸਾਲ ਇਹ ਕਾਰੋਬਾਰ ਗਿਆਰਾਂ ਕਰੋੜ ਡਾਲਰ ਤੋਂ ਪਾਰ ਹੋਣ ਦੇ ਆਸਾਰ ਹਨ। ਥੋਕ ਵਿੱਚ ਬਲੂਬੇਰੀ ਪੰਦਰਾਂ ਤੋਂ ਵੀਹ ਪ੍ਰਤੀ ਕਿਲੋ ਹੈ, ਜੋ ਕਿ ਇੱਕ ਸੌ ਪੱਚੀ ਗ੍ਰਾਮ ਦੀ ਪੈਕਿੰਗ ਹੈ। ਪੰਜਾਬੀ ਕਿਸਾਨਾਂ ਦਾ ਸਹਿਕਾਰੀ ਗਰੁੱਪ ਹੁਣ ਹਾਂਗਕਾਂਗ, ਸਿੰਗਾਪੁਰ, ਚੀਨ ਅਤੇ ਮੱਧ ਪੂਰਬ ਦੇਸ਼ਾਂ ਨੂੰ ਬਲੂਬੇਰੀ ਬਰਾਮਦ ਕਰ ਰਿਹਾ ਹੈ। ਅਮਰੀਕਾ ਦੇ ਸ਼ਹਿਰ ਫਲੋਰੀਡਾ, ਕੈਲੀਫੋਰਨੀਆ ਅਤੇ ਕੈਨੇਡਾ ਦੇ ਐਬਸਫੋਰਡ, ਓਲੀਵਰ ਸ਼ਹਿਰ ਦੇ ਨੀਮ ਮੈਦਾਨੀ ਖੇਤਰਾਂ ਵਿੱਚ ਪੰਜਾਬੀਆਂ ਦੇ ਬਲੂਬੇਰੀ ਦੇ ਵੱਡੇ ਫਾਰਮ ਹਨ। ਕੀ ਹੈ ਬਲੂਬੇਰੀ 'ਚ ਖਾਸ? ਅਮਰੀਕਾ 'ਚ ਚਾਰ ਸਾਲ ਪਹਿਲਾਂ ਬਲੂਬੇਰੀ ਦੀ ਖੋਜ ਕੀਤੀ ਗਈ। ਦੋਸਤੋ, ਬਲੂਬੇਰੀ ਵਿੱਚ ਬਹੁਤ ਹੀ ਵੱਧ ਮਾਤਰਾ ਵਿੱਚ ਐਂਟੀਆਕਸੀਡੈਂਟ ਪਾਏ ਜਾਂਦੇ ਹਨ, ਜੋ ਕਿ ਬਲੱਡ ਪ੍ਰੈਸ਼ਰ, ਕੈਂਸਰ ਅਤੇ ਹੋਰ ਬਿਮਾਰੀਆਂ ਦੀ ਰੋਕਥਾਮ ਲਈ ਫਾਇਦੇਮੰਦ ਹਨ। ਦੋਸਤੋ, ਤੁਸੀਂ ਦੇਖਿਆ ਕਿਵੇਂ ਸਾਡੇ ਪੰਜਾਬੀ ਜਿਹੜੇ ਆ ਕਿੰਨੇ ਡਾਲਰ ਕਮਾ ਰਹੇ ਨੇ ਬਲੂਬੇਰੀ ਰਾਹੀਂ। ਤੇ ਹੁਣ ਦੀ ਵੀਡੀਓ ਇੰਨੀ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਦੀ ਨਿਊਜ਼ ਇੰਨੀ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।
ਹਾਂਜੀ ਸੱਜਣੋ, ਜੇ ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਉਸ ਤੋਂ ਬਾਅਦ ਬੈਲ ਆਈਕਨ ਤੇ ਕਲਿੱਕ ਕਰ ਦਿਓ, ਤਾਂ ਜੋ ਤੁਹਾਨੂੰ ਨਵੀਆਂ ਤੇ ਤਾਜ਼ੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕਣ।